ਅੱਜ ਲੁਧਿਆਣਾ ਸ਼ਹਿਰ ਦਾ ਹੌਟ ਮਿਕਸ ਪਲਾਂਟ ਜਿਹੜਾ ਹੰਬਰਾ ਰੋਡ ਤੇ ਹੈ, ਉੱਥੇ ਚੈਕਿੰਗ ਵਾਸਤੇ ਆਏ ਸੀ, because ਬਰਸਾਤਾਂ ਤੋਂ ਬਾਅਦ ਬੜੀਆਂ ਜਗ੍ਹਾਵਾਂ ਐਸੀਆਂ ਸੀ ਜਿੱਥੇ ਪੈਚ ਵਰਕ ਦੀ ਜ਼ਰੂਰਤ ਸੀ। ਸੋ ਅੱਜ ਇੱਕ ਸਰਪ੍ਰਾਈਜ਼ ਚੈਕਿੰਗ ਇੱਥੇ ਕੀਤੀ ਗਈ ਹੈ ਤਾਂ ਜੋ ਇੱਥੇ ਦਾ ਜਿਹੜਾ ਹੌਟ ਮਿਕਸ ਪਲਾਂਟ ਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ ਹੈ ਜਾਂ ਸਾਡੇ ਕੋਲ ਕੀ ਮਟੀਰੀਅਲ ਹੈ, ਕੀ ਰਿਕੁਆਇਰਮੈਂਟ ਹੈ, ਨਹੀਂ ਹੈ, ਉਹ ਸਾਰੇ ਦਾ ਜਿਹੜਾ ਵੇਰਵਾ ਆ ਉਹ ਲਿੱਤਾ ਜਾ ਸਕੇ। ਔਰ ਪਰ ਇੱਥੇ ਆਲਮੋਸਟ ਕੰਮ ਜਿਹੜਾ ਹੈ ਚੱਲ ਰਿਹਾ ਹੈ, ਮਟੀਰੀਅਲ ਸਾਡੇ ਕੋਲ ਫੁੱਲ ਔਨ ਫੁੱਲ ਹੈਗਾ ਆ। ਜਿਹੜੀ ਚੀਜ਼ ਦੀ ਵੀ ਜ਼ਰੂਰਤ ਸੀਗੀ, ਅਸੀਂ ਹਮੇਸ਼ਾ ਲੁਧਿਆਣਾ ਸ਼ਹਿਰ ਦੀ ਬਿਹਤਰੀ ਨੂੰ ਦੇਖਦੇ ਹੋਏ ਕੋਸ਼ਿਸ਼ ਕਰਦੇ ਹਾਂ ਕਿ ਉਹ ਪੂਰਨ ਕੀਤੀ ਜਾਵੇ। ਅੱਜ ਲੁਧਿਆਣਾ ਸ਼ਹਿਰ ਦਾ ਹੌਟ ਮਿਕਸ ਪਲਾਂਟ ਜਿਹੜਾ ਹੰਬਰਾ ਰੋਡ ਤੇ ਹੈ, ਉੱਥੇ ਚੈਕਿੰਗ ਵਾਸਤੇ ਆਏ ਸੀ, because ਬਰਸਾਤਾਂ ਤੋਂ ਬਾਅਦ ਬੜੀਆਂ ਜਗ੍ਹਾਵਾਂ ਐਸੀਆਂ ਸੀ ਜਿੱਥੇ ਪੈਚ ਵਰਕ ਦੀ ਜ਼ਰੂਰਤ ਸੀ। ਸੋ ਪਿਛਲੇ ਦਿਨੀ ਇੱਕ ਦੋ ਦਿਨ ਹੋ ਗਏ, ਥੋੜੀ ਟੈਕਨੀਕਲ ਪ੍ਰੋਬਲਮ ਆਈ ਸੀ ਜਿਹਦੇ ਕਰਕੇ ਰਨ ਆਊਟ ਨਹੀਂ ਕਰ ਰਹੇ ਸੀ। ਸੋ ਅੱਜ ਇੱਕ ਸਰਪ੍ਰਾਈਜ਼ ਚੈਕਿੰਗ ਇੱਥੇ ਕੀਤੀ ਗਈ ਹੈ ਤਾਂ ਜੋ ਇੱਥੇ ਦਾ ਜਿਹੜਾ ਹੌਟ ਮਿਕਸ ਪਲਾਂਟ ਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ ਹੈ ਜਾਂ ਸਾਡੇ ਕੋਲ ਕੀ ਮਟੀਰੀਅਲ ਹੈ, ਕੀ ਰਿਕੁਆਇਰਮੈਂਟ ਹੈ, ਨਹੀਂ ਹੈ, ਉਹ ਸਾਰੇ ਦਾ ਜਿਹੜਾ ਵੇਰਵਾ ਆ ਉਹ ਲਿੱਤਾ ਜਾ ਸਕੇ। ਔਰ ਪਰ ਇੱਥੇ ਆਲਮੋਸਟ ਕੰਮ ਜਿਹੜਾ ਹੈ ਚੱਲ ਰਿਹਾ ਹੈ, ਮਟੀਰੀਅਲ ਸਾਡੇ ਕੋਲ ਫੁੱਲ ਔਨ ਫੁੱਲ ਹੈਗਾ ਆ। ਜਿਹੜੀ ਚੀਜ਼ ਦੀ ਵੀ ਜ਼ਰੂਰਤ ਸੀਗੀ, ਅਸੀਂ ਹਮੇਸ਼ਾ ਲੁਧਿਆਣਾ ਸ਼ਹਿਰ ਦੀ ਬਿਹਤਰੀ ਨੂੰ ਦੇਖਦੇ ਹੋਏ ਕੋਸ਼ਿਸ਼ ਕਰਦੇ ਹਾਂ ਕਿ ਉਹ ਪੂਰਨ ਕੀਤੀ ਜਾਵੇ। ਔਰ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਵੀ ਗੱਡੀਆਂ ਪੂਰੀਆਂ ਬਾਹਰ ਖੜੀਆਂ ਹੋਈਆਂ, ਸੋ ਪੈਚ ਵਰਕ ਦਾ ਜਿਹੜਾ ਕੰਮ ਉਹ ਲਗਾਤਾਰ ਚੱਲਦਾ ਆ ਰਿਹਾ। ਔਰ ਅੱਜ ਇੱਥੇ ਖਾਸ ਤੌਰ ਤੇ ਜਿਹੜਾ ਪਹੁੰਚ ਕੇ ਆਪ ਵਿਜ਼ਿਟ ਕੀਤੀ ਹੈ, ਉਹਦਾ ਮੁੱਖ ਮਕਸਦ ਇਹੀ ਸੀ ਵੀ ਜਾ ਕੇ ਇੱਕ ਵਾਰ ਜਾਇਜ਼ਾ ਲਿਆ ਜਾਵੇ ਵੀ ਹੋਰ ਕਿਹੜੀ ਕਿਹੜੀ ਚੀਜ਼ ਇੱਥੇ ਲੋੜ ਹੈਗੀ ਹੈ, ਤਾਂ ਕਿ ਲੁਧਿਆਣਾ ਵਾਸੀਆਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ ਔਰ ਜਿਹੜਾ ਪੈਚ ਦਾ ਕੰਮ ਹੈ ਉਹ ਕਿਤੇ ਵੀ ਰੁਕੇ ਨਾ, ਸਲੋ ਡਾਊਨ ਨਾ ਹੋਵੇ, ਤਾਂ ਕਿ ਜਿਹੜੀਆਂ ਸੜਕਾਂ ਵੀ ਨੇ ਜਾਂ ਕੋਈ ਵੀ ਹੋਰ ਸੁਵਿਧਾ ਅਸੀਂ ਲੁਧਿਆਣਾ ਵਾਸੀਆਂ ਨੂੰ ਨਿਰਵਿਘਨ ਦੇ ਸਕੀਏ। ਜੀ, ਇਹ ਪਹਿਲਾਂ ਪਿਛਲੇ ਦਿਨੀ ਜਿੱਦਾਂ ਹੀ ਮੌਸਮ ਬਦਲਿਆ ਆ ਉਦੋਂ ਸਟਾਰਟਅਪ ਹੋ ਗਿਆ ਸੀ। ਥੋੜਾ ਤੁਹਾਨੂੰ ਬਰਸਾਤ ਦੇ ਮੌਸਮ 'ਚ ਪੈਚ ਵਰਕ ਬੰਦ ਹੋ ਜਾਂਦਾ ਆ ਔਰ ਇਹ ਮੌਸਮ ਸਹੀ ਸੀ ਬਟ ਮਸ਼ੀਨਰੀ 'ਚ ਕੁਝ ਦਿੱਕਤ ਆਈ ਹੋਈ ਸੀ, ਸੋ ਉਹਦੀ ਰਿਪੇਅਰ ਵਗੈਰਾ ਸਾਰਾ ਕੁਝ ਕਰਕੇ ਓਕੇ ਕੀਤਾ ਗਿਆ। ਅੱਜ ਇਹ ਵਰਕ ਜਿਹੜਾ ਹੈ ਸਟਾਰਟਅਪ ਹੋ ਜਾਏਗਾ, ਗੱਡੀਆਂ ਲੋਡ ਕਰਨ ਵਾਸਤੇ ਬਾਹਰ ਖੜੀਆਂ ਔਰ ਜਿੱਥੇ ਜਿੱਥੇ ਵੀ ਲੁਧਿਆਣਾ ਸ਼ਹਿਰ 'ਚ ਜ਼ਰੂਰਤ ਹੈ ਉੱਥੇ ਅੱਜ ਹੀ ਪੈਚ ਵਰਕ ਹੋਏਗਾ। ਇਹ ਕੇਸਰਗੰਜ ਮੰਡੀ ਹੈ ਜਿਹੜੀ, ਉੱਥੋਂ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ। ਇੱਥੇ ਪੈਚ ਵਰਕ ਦੀ ਜ਼ਰੂਰਤ ਹੈ। ਜਗਰਾਉਂ ਪੁਲ ਤੇ ਤਕਰੀਬਨ ਪਰਸੋਂ ਅਸੀਂ ਸਾਰਾ ਪੈਚ ਵਰਕ ਕਰਵਾਇਆ ਹੈ, ਜਿਹੜਾ ਵਾਪਸੀ ਉਤਰਦੇ ਹੋਏ ਸੀਗਾ ਜਗਰਾਉਂ ਮਤਲਬ ਗੁਰਦੁਆਰੇ ਵੱਲ ਨੂੰ ਜਾਂਦੇ, ਉੱਥੇ ਪਹਿਲਾਂ ਹੋ ਗਿਆ ਸੀ ਤੇ ਜਿੱਥੋਂ ਅਸੀਂ ਉੱਪਰ ਜਲੰਧਰ ਬਾਈਪਾਸ ਵੱਲ ਨੂੰ ਪੁਲ ਚੜ੍ਹਦੇ ਆ ਉੱਥੇ ਦਿੱਕਤ ਸੀ ਤਾਂ ਉੱਥੇ ਵੀ ਤਕਰੀਬਨ 2 ਦਿਨ ਪਹਿਲਾਂ ਆਪ ਕੋਲ ਖੜ ਕੇ ਅਸੀਂ ਪੈਚ ਵਰਕ ਕਰਾਇਆ ਔਰ ਬਹੁਤ ਅੱਛੇ ਤਰੀਕੇ ਨਾਲ ਹੋਇਆ ਵੀ ਹੈ। ਔਰ ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਸ਼ਹਿਰ ਦੇ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ਪੈਚ ਵਰਕ ਕਰਾਇਆ ਜਾਏਗਾ। ਧੰਨਵਾਦ।